ਪਹੁੰਚ ਗਏ ਸੀਗੇ ਜੀ ਆਪਾਂ Chandigarh Rock Garden, ਤੇ ਸਾਡਾ ਬੰਦਾ ਲੈਣ ਲੱਗਿਆ ਹੋਇਆ ਟਿਕਟਾਂ, ਉਹ ਖੜਾ ਹੀ ਲੈਣ ਦੇ ਵਿੱਚ। ਅੱਧੇ ਘੰਟੇ ਬਾਅਦ ਵਾਰੀ ਆਈ ਸਾਡੇ ਬੰਦੇ ਦੀ। ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ ਫਿਰ। ਲੈ ਹੀ ਆਇਆ ਫਿਰ ਟਿਕਟਾਂ ਅੱਧੇ ਘੰਟੇ ਬਾਅਦ। ਓਏ ਹਿੰਮਤ ਮਾਰਿਆ ਕਰ ਮਾੜਾ ਜਿਹਾ ਕੰਮਾਂ ਨੂੰ, ਟਿਕਟ ਟੂਟ ਵਾਲੇ ਕੰਮ ਨੂੰ ਮਿੰਟ ਲਾਇਆ ਕਰ। ਬੰਦੇ ਸਾਡੇ ਗਰਮ ਗਰਮ ਚਾਹ ਖਿੱਚੀ ਜਾਂਦੇ ਆ, ਚੱਕ ਫੇਰ ਖਿੱਚੂ ਹੁਣ। ਮੂੰਹ ਮੱਚਦਾ ਹੁਣ ਇਹਦਾ।
ਛਾਲੇ ਹੋਏ ਨੇ ਵਿੱਚ ਵਿੱਚ ਇਹਨੇ ਕੱਪੜਾ
ਪੀ ਪੀ ਹੁਣ ਖਿੱਚ ਦੇ ਮਾਰ ਅੰਦਰ। ਆਪਾਂ ਤਾਂ ਜੀ ਚਾਹ ਪੀਂਦੇ ਨਹੀਂ, ਆਈਦਾ ਕੋਕ ਵਾਲੀ ਆ, ਕੋਕ ਹੀ ਪੀਵਾਂਗੇ ਇਕੱਲਾ।
ਲੈ ਆ ਸਾਰੀ ਦਿਹਾੜੀ ਸੂਰ ਖਾਣ ਨਹੀਂ ਮੰਗੀ ਜਾਂਦਾ।
ਹੁਣ ਨੀ ਇਹਨੂੰ ਮਿਲਣਾ ਕੋ ਖਾਣ ਨੂੰ, ਚਲੀ ਜਾਂਦਾ। ਦੇਖੋ ਜੀ ਗਰਮ ਗਰਮ ਚਾਹ ਜਾਂਦੀ ਅੰਦਰ। ਘੜੇ ਹੀ ਘੜੇ ਪਏ ਜੀ, ਕਹਿੰਦੇ ਬੰਦੇ ਭੁੱਲ ਗਏ ਇਹਨਾਂ ਨੇ ਚਣ ਤੇ, ਆਪਦਾ ਆਪਦਾ ਪਛਾਣ ਕੇ ਲਿਆ ਜਿਓ ਜਿਹਦਾ ਜਿਹਦਾ ਵੀ ਹੈਗਾ। ਇੱਧਰ ਸਾਡੇ ਬੰਦੇ ਦੀ ਚਾਹ ਨਹੀਂ ਲੋਟ ਆਉਂਦੀ, ਚਾਹ ਹੀ ਪੀ ਜਾਂਦਾ।
ਪਾਣੀ ਮੁੱਕ ਗਿਆ ਇੱਧਰ ਵੀ, ਇੱਧਰ ਵੀ ਨਹਿਰ
ਓਏ ਉਧਰ ਘੜੇ ਲੈ ਜਾਓ ਪਛਾਣ ਕੇ ਆਪਦੇ ਆਪਦੇ ਜਿਹਦੇ ਜਿਹਦੇ ਪਏ ਆ। ਓਏ ਕਿਹਦਾ
ਪਾਣੀ ਮੁੱਕ ਗਿਆ ਆ ਨਹਿਰ ਚ,
ਉਹ ਫਿਰ ਹੁਣ ਹਾੜਾ ਹਾੜਾ ਮੌਕੇ ਵੱਧ ਆਉਂਦਾ ਹੁੰਦਾ ਸਮੁੰਦਰ 'ਚ।
ਨੀਲੋ ਵਾਲੀ ਨਹਿਰ ਨੀ ਗੀ ਆਹ, ਪਾਣੀ ਮੁੱਕ ਗਿਆ ਉਹ ਚ।
ਹੂੰ ਹੂੰ ਹੂੰ
ਕਟਰ ਲਿਆਉਣਾ ਸੀ ਪਿੰਡੋਂ, ਦਰਖਤ ਛਾਂਗਣ ਵਾਲੇ ਹੋਏ ਪਏ।
ਫਿਰ ਮਾਲੀ ਦਾ ਵੀ ਕੰਮ ਕਰ ਲੈਂਦੇ ਅਸੀਂ ਨਾਲ ਨਾਲ ਹਨਾ।
ਮੇਂਟੇਨ ਕਰੀਦਾ ਯਾ ਯੋ।
ਹੂੰ ਕਹਿੰਦੇ ਇਕੱਠ ਹੀ ਬੜਾ, ਪਤਾ ਨਹੀਂ ਇੱਥੇ ਕੌਣ ਆਇਆ ਹੋਇਆ, ਸਰਾ ਹੋਇਆ ਪਿਆ ਕਹਿੰਦੇ ਇਕੱਠ ਵਾਲਾ। ਜੜਾਂ ਦੇਖੋ ਜੀ ਪੱਥਰਾਂ 'ਚ ਆ ਗਈਆਂ ਉੱਪਰੋਂ ਲੱਗ ਕੇ। ਕਰੋ ਜੀ ਚੈੱਕ ਇਕੱਠ, ਚੈੱਕ ਕਰੋ ਜੀ ਡੈਕੋਰੇਸ਼ਨ। ਏਸੀ ਉਸੀ ਲਾਏ ਹੋਇਆ ਜੀ ਊਠ ਨੂੰ, ਕਈ ਵਾਰ ਗਰਮੀ ਲੱਗਣ ਲੱਗ ਜਾਂਦੀ ਵੱਧ, ਫਿਰ ਏਸੀ ਔਨ ਕਰ ਦਿੰਦੇ ਆ ਬੰਦੇ। ਚਲੋ ਅੱਗੇ ਦਿਖਾਉਣੇ ਤੁਹਾਨੂੰ। ਕਰੋ ਜੀ ਚੈੱਕ ਗੁੱਡੀਆਂ।
ਇੱਧਰ ਰਲ ਪਾਈ ਅੱਡੂ ਚ
ਓਏ ਆ ਵੀਡੀਓ ਬਣਾ, ਜੱਸ ਬਾਜਵਾ ਦਾ ਗਾਣਾ ਲਾ ਕੇ ਪਾਵਾਂਗੇ ਰੋਟੀ ਪਾਣੀ।
ਖਾਣਾ ਤੇਰੇ ਬਣਦੀ ਆ ਇੱਧਰ। ਇੱਧਰ ਰਲ ਪਾਈ ਅੱਡੂ ਚ। ਓਏ ਆ ਜਾ ਹੁਣ।
ਸਾਂਝਾ ਪਰਿਵਾਰ ਪੜਨ ਆਇਆ ਹੋਇਆ ਕਹਿੰਦਾ ਸਾਰੇ। ਓਏ ਕੁੰਡਾ ਘੋਟਣਾ ਠੋਕੂ ਤੇਰੇ ਪੰਗੇ ਨਾਲ ਕਿਹਦੇ ਆਹ ਰਫਲ ਚੱਕੀ ਕਰਦੀ ਆ ਮਗਰ, ਕੱਲੀ ਪੈਪ ਹੀ ਦਿੰਦੀ ਆ ਰਫਲ ਦੀ।
ਇੱਧਰ ਰਲ ਪਾਈ ਅੱਡੂ ਚ। ਕਿਵੇਂ
ਆ ਜਾਂ ਕੋਈ
ਕੱਟਾ ਮੂਹਰੇ ਖੜਾ ਵਾ, ਕੱਟਾ ਹੀ ਮੂਹਰੇ ਖੜਾ।
ਆ ਗਲਤੀ ਨਾਲ ਕਿੱਧਰ ਬਹਿ ਗਈ ਆ ਕੇ ਭੁਲੇਖੇ ਨਾਲ ਹੀ। ਆ ਚੱਲੀ ਕਹਿੰਦੇ ਬਰਾਤ, ਚੱਲ ਬਰਾਤਾਂ ਚੱਲੀਆਂ ਕਿ ਬੇਖ ਬਰਾਤਾਂ ਚੱਲੀਆਂ ਓਏ।
ਦੇਖ ਬਰਾਤਾਂ ਚੱਲੀਆਂ ਆ ਬੱਲੂ।
ਆ ਜਾਂਦੀ ਆ ਡੋਲੀ,
ਓਏ ਜਾ ਕੇ ਤਿਆਰ ਸੀ ਹੋ ਜਾ ਕੇ ਤੇਰੀ ਵਾਈਫ ਆਈ ਆ, ਰੈਡੀ ਹੋ ਗਈ।
ਉਹ ਮੁੜਦੀ ਗੱਡੀ ਕਰਕੇ ਆਏ ਆ ਤਾਂ ਕਿਉਂ ਸਰਵਾਲੇ ਇੱਥੇ ਰਹਿ ਗਏ। ਕਹਿੰਦੇ ਸਾਡਾ ਬੰਦਾ ਇੱਕ ਡੋਲ ਚੁੱਕ ਕੇ ਲਿਆਇਆ, ਸਬੂਤ ਆਈ ਸਾਡੇ ਕੋਲੇ ਆ ਰੱਖਤੀ। ਹੋਰ
ਓ ਹੋ ਹੋ ਓਏ ਆ ਕੀ ਬਾਬਾ ਤਾਂ ਹੋਰ ਆ ਲੈ।
ਓਏ ਉਹ ਡਾਈ ਲਾਉਣ ਦੀ ਲੋੜ ਹੀ ਨਹੀਂ ਬਾਬੇ, ਦਾੜੀ ਦੇਖੋ ਕਿੰਨੀ ਕਾਲੀ, ਪਤਾ ਨਹੀਂ ਕੀ ਲਾਉਂਦਾ।
ਓਏ ਆ ਵੇ ਉੱਥੀ ਵਾਲਾ ਗੀਰਾ ਆਪਣੇ ਤਾਂ ਘਰੇ ਹੀ ਪਿਆ ਇਦੋਂ ਵੱਡਾ। ਕੰਜਗਾ ਬੇਟਾ ਉਹਦਾ ਫੋਟੋ ਲੈ ਲਿਓ।
ਅੱਜ ਚੱਲਿਆ ਜੀ ਬਾਈ ਖੇਤ ਬਾਉਣ, ਬੀਜੂ ਕਣਕ ਟਾਈਮ ਨਾਲ ਹੀ ਐਤਕੀ, ਲੇਟ ਹੋ ਗਿਆ ਪਰ
ਕਿਆ ਹੈ ਇਹ? ਓਏ ਆ ਕਿੱਧਰ ਚੜੇ ਬੈਠੇ ਵੇਖੀ। ਆ ਪਿੰਡ ਵਾਲੀ ਉਹ ਕੀ ਹੁੰਦੀ ਆ ਮਟੀ ਛੋਟੀ ਆ ਵੇ ਇੱਧਰ ਕਿੱਧਰ
ਟੀਆਂ ਲੱਗੀਆਂ ਹੋਈਆਂ ਇੱਥੇ ਨਾ। ਅੱਜ ਚਵਾਰਾ ਦੇ ਕਿਉਂ ਖਿੱਚੀ ਫਿਰਦੇ ਆ ਬੰਦੇ ਕੰਮ ਨੂੰ।
ਆ ਇਹ
ਆ ਝੂਟਦੇ ਆ ਬਾਈ ਹੁਣੀ ਪੀਂਗ।
ਇੱਥੋਂ ਟੁੱਟੀ ਬਾਈ ਉਹਨਾਂ ਨੇ ਪਿੰਡ ਵਿਹੜੇ 'ਚ ਜਾ ਕੇ ਡਿੱਗਣਾ ਆਪਦੇ। ਜਾ ਯਾਰ ਬਸ ਹੁਣ
ਜੇ ਬਾਈ ਜੇ ਡੱਪੇ ਨਾ ਅੱਧੇ ਰੌਕ ਗਾਰਡਨ ਚ ਗੂੰ ਖਿਲਰਨਾ ਤੁਹਾਡਾ, ਤੁਹਾਨੂੰ ਦੱਸਤਾ ਮੈਂ।
ਆਇਆ ਇੱਧਰ
ਯੱਕ ਮੈਂ ਦੱਸੇ ਜਾਂਦਾ, ਮੈਂ ਕਿਹਾ ਡੱਪੇ ਨਾ ਅੱਧੇ ਰੌਕ ਗਾਰਡਨ ਚ ਗੂੰ ਖਿਲਰਨਾ ਇਹਨਾਂ ਦਾ।
ਟੁੱਟੀ ਹੋਏ ਕਰੇ। ਓਏ ਆ ਜਾ ਏ ਬੱਲੂ ਕੰਟੀਨ ਆ ਅੱਗੇ।
ਆ ਰਹੀ ਆਂਟੀ ਦੀ ਸਫਾਈ ਕੀਤੀ ਹੋਈ ਦੇਖੋ ਅੰਦਰ।
ਬੱਲੂ ਓਏ
ਉਹ ਵਿਆ ਬਹੁਤ ਮਿਹਨਤ ਕਰਦੀ ਆ ਵਿਚਾਰੀ। ਲੈ, ਨਾਲ ਹੀ ਚੱਕੀ ਫਿਰ ਥੈਲਾ ਟੋਕਰੀ ਫੁੱਲ ਆ ਇਹਦੀ। ਅਸੀਂ ਆਉਣਾ ਯਾਰ ਫਿਲਮ ਬੰਦ ਕਰਤੀ ਉਹਨਾਂ ਨੇ ਜੀ, ਅੱਗੇ ਚੱਲਦੀ ਹੁੰਦੀ ਆ ਉੱਥੇ। ਹੁਣ ਵਾਪਸ ਮੁੜ ਚੱਲੇ ਸੀ।
ਤੇ ਦੋ ਮਿੰਟਾਂ ਦੇ ਨਾਲ ਮਾਰ ਕੇ ਉੱਤੋਂ
ਆ ਰਹੀ ਬਾਈ ਲੱਗਾ ਜੀ ਮੱਛੀਆਂ ਫੜਨ ਤੇ ਪਾਰਕ ਵਾਲਿਆਂ ਨੇ ਫੜ ਕੇ ਸਾਈਡ ਤੇ ਬਿਠਾਤਾ। ਕਹਿੰਦੇ ਕੌਣ ਨਹੀਂ ਕਰਨਾ ਤੇ ਮੱਛੀ ਨਹੀਂ ਫੜ ਸਕਦਾ ਤੂੰ।
ਪਤਾ ਨਹੀਂ ਕਿੱਧਰ ਹੀ ਪੱਥਰਾਂ ਦੇ ਗੇੜੇ ਕਢਾਈ ਜਾਂਦੇ ਅੱਜ। ਚਾਰ ਕੇ ਜਾਣੇ ਉਹ ਖੜੇ ਆ ਜੀ। ਅੱਜ ਇਹਨੂੰ ਪੈਸੇ ਓਏ ਐਂ ਕਰ, ਐਤਕੀ ਝਾੜ ਘੱਟ ਨਿਕਲਿਆ, ਚੱਕੋ ਪੈਸੇ, ਚੱਕੋ ਸਾਲੇ ਉਹ ਵਿੱਚੋਂ ਪੈਸੇ ਚੱਕੋ, ਝਾੜ ਘੱਟ ਨਿਕਲਿਆ ਐਤਕੀ, ਪੂਰੇ ਇਹਦੇ ਕਰਨੇ ਆ ਆਪਣੇ।
ਇਹ ਇਕੱਠੇ ਕਰ ਪਿੰਡ ਚਾਨੀ ਲੈ ਕੇ ਆ ਹਲਵਾਈ ਵਾਲੀ। ਹਲਵਾਈ ਵਾਲੀ ਚਾਨੀ ਲੈ ਕੇ ਆ, ਇਕੱਠੇ ਕਰਕੇ ਸਾਰੇ।
ਸੋਨੇ ਦੇ ਸਿੱਕੇ ਪਏ ਆ ਵਿੱਚ ਓਏ।
ਆ ਜਾ ਫਿਰ।
ਇਧਰ ਬੂਲ ਬੁਲਾਈਆ ਜੀ ਘੁੰਮ ਕੇ ਬਾਹਰ ਆ ਗਏ ਆ, ਫੇਰ ਲੈ ਚੱਲੇ ਅੰਦਰ ਆ। ਉੱਪਰ ਨੂੰ ਪਤਾ ਨਹੀਂ ਕਿੱਧਰ ਨੂੰ ਚੱਲੇ ਹੁਣ।
ਕਿੱਧਰ ਚੜਿਆ ਜਾਂਦਾ ਵਾ?
ਚੱਲ ਚੱਲ ਸਿੱਧਾ ਹੋ ਕੇ, ਪਤਲੇ ਆਏ ਆ, ਚੱਲ ਮੂਰੇ, ਚੱਲ ਚੱਲ ਚੱਲ। ਉਹ ਜੇਲ੍ਹ ਆ, ਕੈਦੀ ਛੱਡੇ ਤਾੜੇ ਹੋਏ ਉਹਦੇ ਵਿੱਚ।
ਅੱਛਾ, ਉਹ ਜਿਵੇਂ ਇੱਕ ਨਹੀਂ ਮੈਚ ਆ ਚੱਲੀ ਜਾਂਦਾ ਹੁੰਦਾ ਵਾ, ਸਾਰੇ ਟਾਵਰ ਤੇ ਲੌਂਕੀਆਂ ਦੇ ਇੱਕ ਲਾਲ ਜਿਹਾ ਚਾਦਰਾਂ ਦੇ ਵਿੱਚ।
ਠੀਕ ਹੈ ਜੀ।
ਜਿਹੜੀ ਫਿਲਮ ਆਈ ਉੱਚਾ ਪਿੰਡ ਹੈ ਰੋਣ, ਜਿਹੜੀ ਫਿਲਮ ਆਈ ਉੱਚਾ ਪਿੰਡ, ਉਹ ਆਹੀ ਇੱਥੇ ਬਣੀ ਆ, ਉੱਚਾ ਪਿੰਡ ਆਹ ਵਾ।
ਹੂੰ ਹੂੰ ਆਰੇ ਉਹਨਾਂ ਦੇ ਘਰ ਹੀ ਆ ਸਾਰੇ ਆਹ।
ਹਾਂ, ਉਹ ਬੱਲੂ ਕਿੱਧਰ ਲੈ ਅੱਧੀ ਸਪੀਡ ਵਿੱਚ ਹੀ ਆਉਂਦਾ।
ਹੈਲੋ ਬਾਈ ਜੀ, ਕੀ ਵਿਚਾਰ ਦੇਣਾ ਚਾਹੋਗੇ ਤੁਸੀਂ ਆਹ ਕੁਝ ਦੇਖ ਕੇ?
ਉਹ ਯਾਰ ਐਵੇਂ ਕੋਲੇ ਦੀਆਂ ਖਤਾਨਾਂ ਚ ਲਈ ਫਿਰਦੇ ਆ ਇਹ, ਦੱਸ।
ਹੈ ਨਹੀਂ ਕੁਝ ਨਾ,
ਹੋਰ ਉਹੀ ਤਾਂ ਗੱਲ ਆ।
ਲੱਤਾਂ ਦੁਖਣੀਆਂ ਲਾਈਆਂ ਪਈਆਂ ਮੈਂ ਤੋਰ ਤੋਰ ਕੇ ਪੱਥਰਾਂ ਜਿਹਾਂ ਤੇ।
ਆ ਲੋ ਚਲ ਆਇਆ ਮੈਂ ਉੱਤੇ ਹੀ ਗਾਂ ਤਾਂ ਐਂ ਲੱਗਦਾ ਜਿਵੇਂ ਨੈਕਸਟ ਰਾਜੇ ਜਾ ਆ ਗਿਆ ਹੁੰਦਾ ਵਾ।
ਆਹ ਪਤਾ ਨਹੀਂ ਕਿ ਸਮਰਾਜੇ ਜਾਏ ਕਿਸੇ ਚ, ਉਹ ਫਿਲਮਾਂ 'ਚ ਨਹੀਂ ਦੇਖਦੇ ਹੁੰਦੇ ਓਏ।
ਉਹ ਕਿੱਧਰ ਚੜਿਆ ਫਿਰਦਾ ਤਾਂ ਉਹ ਤਾਂ ਨਹੀਂ ਆ। ਮੈਂ ਵੀ ਉੱਥੇ ਜਾ ਕੇ ਤੁਹਾਡਾ ਰੋਣਾ ਬਲੌਗ ਬਣਾਈ ਤੇਰਾ ਬਲੌਗ ਕਰਾਂਗੇ।
ਹੈ ਰਾਇਣ ਦਾ ਡੱਗ ਪਿਆ ਕਹਿੰਦੇ ਚੱਕਣਾ ਵੀ ਨਹੀਂ।
ਕੋਈ ਨਹੀਂ ਫਿਰ, ਜਿੰਨੀ ਜਿੰਨੀ ਕਮਾਈ ਹੋਈ ਮੇਰੇ ਉੱਤੇ ਲਾ ਦੀ।
ਆ
ਇਹ ਉੱਧਰ ਵੀ ਚੱਲਾਂਗੇ।
ਕੀ ਆ ਦੇਖ ਲਓ ਯਾਰ, ਕੁਛ ਨਹੀਂ ਹੈਗਾ ਇੱਥੇ। ਆਹ ਲਈ ਪਤਾ ਨਹੀਂ ਕਿੱਧਰ ਨੂੰ ਗੁੱਤੀਆ ਜਿਹਾ ਰਾਹ ਵਾ, ਇੱਥੇ ਹੈ ਨਹੀਂ ਕੁਛ ਦੇਖਣ ਦੁੱਖਣ ਨੂੰ ਤਾਂ ਉਦਾਂ ਆ ਪੱਥਰ ਜਿਹੀ ਆ ਬਸ, ਤੁਰੇ ਚਲੋ ਵਿੱਚ ਵਿੱਚ। ਇਹ ਪਲੇਟ 'ਚ ਕੋਈ ਸਮਾਨ ਹੀ ਲੈ ਗਿਆ ਚੱਕ ਕੇ ਯਾਰ, ਵਿਚਾਰੇ ਨਾਲ ਐ ਨਾ ਕਰੋ ਧੱਕਾ ਤਾਂ ਵੀਰ ਜੀ।
ਭਾਈ ਧੱਕਾ ਜਿਹਾ ਲਾ ਯਾਰ, ਐਂ ਤਾਂ ਵਾਰੀ ਨਹੀਂ ਆਉਣੀ।
ਚੱਲ ਬਾਈ ਕੋਈ ਨਹੀਂ, ਚੱਲ ਅੱਗੇ ਤੋਂ ਧਿਆਨ ਰੱਖਿਆ ਕਰ, ਪਲੇਟ ਢੱਕ ਕੇ ਲਿਆਇਆ ਕਰ, ਬੰਦੇ ਤੇ ਸਾਰੇ ਭੁੱਖੇ ਹੀ ਆ ਇੱਥੇ। ਚਲੋ ਜੀ
ਹਾਸਾ ਦਾ ਮੇਰਾ ਇੱਧਰ ਸੱਚ ਸ਼ੀਸ਼ੇ ਜਿਹਾ ਲੱਗਾ ਅੰਦਰ ਕੁਛ ਤਾੜਿਆ।
ਹੋ ਗਿਆ ਕੰਮ ਫਤਿਹ, ਚੱਲਦੇ ਆ ਹੁਣ ਮੁੜ ਕੇ।
ਆਹ ਦੇਖੋ ਜੀ ਕੋਟ ਇਹਦੇ ਆ, ਮੈਚਿੰਗ ਦੇਖੋ ਸਾਡੇ ਬੰਦੇ ਨਾਲ ਕੀਤੀ ਹੋਈ ਆ ਅੱਜ ਨਾ।
ਓਏ ਆਪਾਂ ਇਹ ਅੱਛੇ ਅੱਛੇ ਲੈਵਲ ਦੇ ਹੀ ਰੱਖੀ ਦੇ ਆ ਵੀ ਮੈਚਿੰਗ ਆ ਨਾ ਆਪੇ ਹੀ ਸਾਡੀ।
ਆਹ ਸਰਵਨ ਸਿੰਘ ਆਹ ਦੇ ਆ ਬਾਈ ਨਿੱਕਾ ਜਿਹਾ ਭਾਈ ਅੱਜ
ਸਹੀ ਹੈ, ਸਹੀ ਹੈ।
ਅਹ ਦੰਦਾ ਕਿਹੜੇ ਫੋਰਚੂਨਰ ਚ ਆ ਜਾਈ ਪੂਰਾ।
ਉਹ ਨਹੀਂ ਕਰਦੇ
ਚੱਲ ਚੱਲ ਲੱਗੀ ਰੇਸ, ਰੇਸ ਲੱਗੀ, ਠੋਕ ਠੋਕ ਚੱਲ। ਜੰਗ ਜੰਗ ਦਾ ਕਰਦੇ ਨਹੀਂ ਯਾਰ ਬੰਦੇ। ਠੋਕੂ ਹੁਣ ਉਹ ਤੱਤਾ ਹੋ ਗਿਆ, ਲਾਦੀ ਮਗਰ ਕਹਿੰਦੇ ਚੱਕ ਚੱਕ ਚੱਕ। ਜਿਹੜਾ ਪਾ ਗਿਆ ਕਹਿੰਦੇ ਬੰਦਾ ਉੱਪਰ ਤੇ ਗੋਲ ਘੁਮਾਉਂਦਾ ਹੁੰਦਾ ਲਈ ਬ੍ਰੇਕ ਲਾ ਕੇ। ਠੋਕੂ ਅੱਜ ਹੀ ਠੋਕੂ ਹੁਣ। ਖਿੱਚ ਕੇ ਖਿੱਚ ਕੇ ਕਰਾਂ ਚੱਕ ਦੇ। ਓਏ ਹੋਏ ਹੋਏ, ਉਹ ਕਰਤਾ ਉਹ ਕੰਮ ਕਰਤਾ ਠੋਕਤੀ ਓਏ। ਉਹ ਹੋ ਗਿਆ ਕੰਮ ਉਧਰ ਤੁੰਨ ਤਾਈ ਜਵਾਕ। ਉਹ ਤੁੰਨ ਦੀ ਕੰਧ 'ਚ ਮਾਰੀ ਲਿਆ ਕੇ। ਇੱਕ ਇਕੱਠ ਅੱਜ ਚੰਡੀਗੜ੍ਹ 'ਚ ਧੱਕ ਪਾਈ ਪਈ ਆ ਲੋਕਾਂ ਨੇ। ਧੱਕਾ ਦਾ ਗੰਦ ਨਹੀਂ ਅੜਦਾ ਜੀ, ਚੀਕਾਂ ਜਿਹੀਆਂ ਮਾਰੀ ਜਾਂਦਾ ਮੈਂ ਕੰਨ 'ਚ। ਵੜਦਾ ਤੋਂ ਲਾਇਆ ਪਿਆ, ਘੰਟਾ ਹੋ ਗਿਆ ਨੇ। ਉਹ ਜੱਕ ਇੱਧਰ ਹੀ ਜੜਦਾ ਇੱਕ।
ਬਾਲੇ ਭੈੜੇ ਆ ਬੰਦੇ ਹੀ ਕਹਿੰਦੇ। ਕਰੋ ਜੀ ਚੱਕ, ਡੋਰੇਮੋਨ ਮੁੱਦਾ ਕੀਤਾ ਪਿਆ ਇੱਥੇ। ਆ ਚੱਕ।
ਡੋਰੇਮੋਨ ਮੁੱਦਾ ਕੀਤਾ ਪਿਆ ਉਧਰ।
ਐਲਤਾ ਜਿੰਨੀਆਂ ਮਰਜ਼ੀ ਕਰਾ ਲਓ ਸਾਡੇ ਬੰਦੇ ਤੋਂ, ਜਿੰਨੀਆਂ ਮਰਜ਼ੀ। ਉਧਰ ਬਾਈ ਹੁਣੀ ਚੱਕੀ ਫਿਰਦਾ ਕੰਮ ਨੂੰ ਕਹਿੰਦੇ। ਕਿਉਂ ਬਾਈ ਦੀ ਧਮਕ। ਸਾਡਾ ਬੰਦਾ ਭਾਲੂ ਚੱਕ ਕੇ ਭੱਜ ਲਿਆ।